ਹੁਸ਼ਿਆਰਪੁਰ ਤੋਂ 50 ਤੋਂ 55 ਕਿਲੋਮੀਟਰ ਦੂਰੀ ਤੇ ਨਿਕਲਿਆ 5000 ਸਾਲ ਪੁਰਾਣਾ ਧਰਤੀ ਥੱਲੇ ਦੱਬਿਆ ਹੋਇਆ ਨੰਦੀ। ਕਿਹਾ ਜਾਂਦਾ ਵੀ ਇਹ ਪਾਂਡਵਾਂ ਦੇ ਹੱਥਾਂ ਦਾ ਨੰਦੀ ਆ। ਕੀ ਆ ਪੂਰੀ ਹਿਸਟਰੀ, ਸਾਰਾ ਕੁਝ ਦੇਖਣ ਨੂੰ ਤੁਹਾਨੂੰ ਵੀਡੀਓ 'ਚ ਅੱਗੇ ਮਿਲੂਗਾ। ਇਸ ਜਗ੍ਹਾ ਤੇ ਸਥਾਪਿਤ ਹੈ ਅਰਧਨਾਰੇਸ਼ਵਰ ਮਹਾਦੇਵ ਸ਼ਿਵਲਿੰਗ, ਜੋ ਦੁਨੀਆ ਵਿੱਚ ਦੋ ਹੀ ਆ ਤੇ ਉਹਨਾਂ ਵਿੱਚੋਂ ਇੱਕ ਹੈ ਇਸ ਸਥਾਨ ਦੇ ਉੱਤੇ, ਤੇ ਹਰ ਵੇਲੇ ਵਿਰਾਜਮਾਨ ਰਹਿੰਦੇ ਨੇ ਸ਼ਿਵ ਜੀ ਮਹਾਰਾਜ ਤੇ ਪਾਰਵਤੀ ਇਸ ਜਗ੍ਹਾ ਦੇ ਉੱਤੇ। ਤੇ ਆਜੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਤੇ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਜਗ੍ਹਾ ਤੇ ਆਈਆਂ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਜੀ। ਹੁਸ਼ਿਆਰਪੁਰ ਤੋਂ ਕੋਈ 50 ਕੁ ਕਿਲੋਮੀਟਰ ਦੀ ਦੂਰੀ ਤੇ ਇਹ ਸਥਾਨ ਆ ਔਰ ਕਿਹਾ ਜਾਂਦਾ ਇੱਥੇ ਸ਼ਿਵ ਜੀ ਮਹਾਰਾਜ ਤੇ ਪਾਰਵਤੀ ਮਾਤਾ ਸਾਕਸ਼ਾਤ ਇੱਥੇ ਬਿਰਾਜਮਾਨ ਆ ਔਰ ਸੰਗਤਾਂ ਨੂੰ ਦਿੰਦੇ ਆ ਦਰਸ਼ਨ ਅੱਜ ਵੀ, ਤੇ ਮਨੋਕਾਮਨਾ ਉਹਨਾਂ ਦੀਆਂ ਹੁੰਦੀਆਂ ਪੂਰੀਆਂ। ਤੇ ਅੱਜ ਆਪਾਂ ਵੀ ਦਰਸ਼ਨ ਕਰਨ ਆਏ ਆ ਤੇ ਤੁਹਾਨੂੰ ਵੀ ਕਰਾਵਾਂਗੇ। ਤੇ ਪੀਰ ਨਿਗਾਹੇ ਤੋਂ 7 ਕਿਲੋਮੀਟਰ ਦੀ ਦੂਰੀ ਤੇ ਇਹ ਸਥਾਨ ਆ। ਔਰ ਜਿਹੜਾ ਤੁਸੀਂ ਮੰਦਿਰ ਦੇਖ ਰਹੇ ਆ ਸਾਹਮਣੇ, ਚਾਰ ਸੱਪਾਂ ਦੀਆਂ ਸਿਰੀਆਂ ਦੇ ਉੱਤੇ ਬਣਿਆ ਆ, ਚਾਰ ਨਾਗਾਂ ਦੇ ਫਨ ਦੇ ਉੱਤੇ ਬਣਿਆ ਹੋਇਆ ਇਹ ਮੰਦਿਰ। ਤੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਯਾ ਉਹ ਦੇਖੋ। ਤੇ ਇਸ ਸਥਾਨ ਤੇ ਅੱਜ ਵੀ ਸ਼ਿਵ ਜੀ ਮਹਾਰਾਜ ਤੇ ਪਾਰਵਤੀ ਮਾਤਾ ਮੌਜੂਦ ਆ। ਔਰ ਇੰਡੀਆ ਦੇ ਵਿੱਚ ਦੋ ਸ਼ਿਵਲਿੰਗ ਆ, ਇੰਡੀਆ ਦੇ ਵਿੱਚ ਦੋ ਸ਼ਿਵਲਿੰਗ ਆ ਜਿਹੜੇ ਇਹ ਅਰਧਨਾਰੀਸ਼ਵਰ ਸ਼ਿਵਲਿੰਗ ਆ, ਜਿਹੜੇ ਸ਼ਿਵਲਿੰਗ 'ਚ ਦੋ ਰੂਪ ਆ, ਇੱਕ ਪਾਰਵਤੀ ਮਾਤਾ ਤੇ ਇੱਕ ਸ਼ਿਵ ਜੀ ਮਹਾਰਾਜ ਦਾ। ਔਰ ਉਹਨਾਂ 'ਚੋਂ ਇੱਕ ਸ਼ਿਵਲਿੰਗ ਜਿਹੜਾ ਉਹ ਇਸ ਜਗ੍ਹਾ ਤੇ ਸਥਾਪਿਤ ਆ। ਤੇ ਆਜੋ ਤੁਹਾਨੂੰ ਕਰਾਉਣੇ ਉਹਦੇ ਦਰਸ਼ਨ ਮੇਲੇ ਤੇ ਕੀ ਇੱਥੇ ਦਾ ਇਤਿਹਾਸ ਆ ਉਹ ਵੀ ਤੁਹਾਨੂੰ ਦੱਸਾਂਗੇ। ਤੇ ਇਹ ਪੈਂਦਾ ਜੀ ਬਨੋੜੇ ਮਹਾਦੇਵ ਸ਼ਿਵ ਮੰਦਿਰ। ਤੇ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਜਗ੍ਹਾ ਤੇ ਆਈਆਂ ਦਰਸ਼ਨ ਮੇਲੇ ਕਰਨ, ਤੇ ਉਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਪਿੰਡ ਪੈਂਦਾ ਜੀ ਚਤਾੜਾ, ਚਤਾੜਾ ਪਿੰਡ ਦੇ ਵਿੱਚ ਇਹ ਮੰਦਿਰ ਸਥਾਪਿਤ ਆ ਔਰ ਬਹੁਤ ਹੀ ਸੋਹਣਾ ਮੰਦਿਰ ਇਹ ਬਣਿਆ ਆ। ਔਰ ਜਦੋਂ ਅੰਦਰ ਐਂਟਰੀ ਕਰਦੇ ਆ, ਗੱਭੇ ਕਮਲ ਦਾ ਫੁੱਲ ਆ ਔਰ ਇਹਦੇ ਵਿੱਚ ਫੁਆਰੇ ਲੱਗੇ ਆ, ਲਾਈਟਿੰਗ ਕੀਤੀ ਆ ਬਹੁਤ ਸੋਹਣੀ, ਬਹੁਤ ਹੀ ਸੋਹਣਾ ਲੱਗਦਾ ਹੈ ਨਾ। ਤੇ ਖੱਬੇ ਹੱਥ ਇੱਕ ਸ਼ੈੱਡ ਪਈ ਆ ਤੇ ਇਹਦੇ ਵਿੱਚ ਜੱਗ ਕਰਨ ਲਈ ਇਹ ਬਣਾਇਆ ਹੋਇਆ ਹੈ ਜਦੋਂ ਹਵਨ ਕਰਦੇ ਆ। ਆਪਾਂ ਹੁਣ ਚੱਲਦੇ ਆ ਦਰਬਾਰ ਤੇ ਦਰਸ਼ਨ ਕਰਨ, ਔਰ ਜਿੱਥੇ ਮਹਾਭਾਰਤ ਕਾਲ ਦੇ ਸਮੇਂ ਦੇ ਦੋ ਸ਼ਿਵਲਿੰਗ ਸਥਾਪਿਤ ਆ। ਜਿਹੜੇ ਸ਼ਿਵਲਿੰਗ ਆ ਕਹਿੰਦੇ ਉਹ ਆਪਣੇ ਆਪ ਧਰਤੀ ਚੋਂ ਨਿਕਲੇ ਸੀਗੇ ਨਾ, ਸ਼ਿਵਜੀ ਮਹਾਰਾਜ ਤੇ ਪਾਰਵਤੀ ਦਾ ਜੋ ਅਰਧਨਾਰੀਸ਼ਵਰ ਸ਼ਿਵਲਿੰਗ ਆ ਨਾ, ਤੇ ਇਹਦਾ ਜਿਹੜਾ ਪਿਛੋਕੜ ਆ, ਦੱਸਿਆ ਜਾਂਦਾ ਆ ਵੀ ਇਹ ਸ਼ਿਵਲਿੰਗ ਸਥਾਪਿਤ ਕਿੱਦਾਂ ਹੋਏ ਆ। ਵੀ ਇਸ ਜਗ੍ਹਾ ਦੇ ਉੱਤੇ ਨਾ, ਜਿੱਥੇ ਆਪਾਂ ਖੜ੍ਹੇ ਆ, ਇਸ ਜਗ੍ਹਾ ਦੇ ਉੱਤੇ ਇੱਕ ਰਾਖਸ਼ਸ ਹੋਇਆ ਉਸ ਟਾਈਮ ਤੇ, ਜੋ ਇੱਥੇ ਦਾ ਇਤਿਹਾਸ ਆ। ਕੋਈ ਇਸ ਜਿਹੜੀ ਸਟੋਰੀ ਤੁਹਾਨੂੰ ਦੱਸਣ ਲੱਗਾ, ਕੋਈ ਇਹਨੂੰ ਮਾਨਤਾ ਦਿੰਦਾ, ਕੋਈ ਮਾਨਤਾ ਨਹੀਂ ਦਿੰਦਾ। ਤੇ ਸਟੋਰੀ ਇਹ ਆ ਵੀ ਕਹਿੰਦੇ ਇੱਥੇ ਨਾ ਇੱਕ ਰਾਖਸ਼ਸ ਹੋਇਆ ਆ ਤੇ ਉਹ ਰਾਖਸ਼ਸ ਨੂੰ ਇਹ ਵਰ ਪਾਇਆ ਸੀ ਬ੍ਰਹਮਾ ਜੀ ਤੋਂ ਵੀ ਨਾ ਤਾਂ ਉਹਨੂੰ ਕੋਈ ਨਰ ਮਾਰ ਸਕਦਾ ਤੇ ਨਾ ਹੀ ਉਹਨੂੰ ਕੋਈ ਨਾਰੀ ਮਾਰ ਸਕਦੀ ਆ। ਤੇ ਜਦੋਂ ਉਹਨੂੰ ਇਹ ਵਰ ਮਿਲ ਗਿਆ ਤੇ ਫਿਰ ਉਹਨੇ ਜਿਹੜੇ ਇੱਥੇ ਦੇ ਲੋਕਲ ਸੀਗੇ ਬਸ਼ਿੰਦੇ, ਉਹਨਾਂ ਨੂੰ ਦੁਖੀ ਕਰਨਾ ਸ਼ੁਰੂ ਕਰਤਾ, ਦੇਵੀ ਦੇਵਤਿਆਂ ਨੂੰ ਇਹਦੇ ਦੁਖੀ ਕਰਨਾ ਸ਼ੁਰੂ ਕਰ ਦਿੱਤਾ। ਤਾਂ ਫਿਰ ਉਹ ਸਾਰੇ ਜਾਣੇ ਸ਼ਿਵ ਜੀ ਮਹਾਰਾਜ ਦੇ ਕੋਲ ਗਏ, ਸ਼ਿਵ ਜੀ ਮਹਾਰਾਜ ਦੇ ਅਰਦਾਸ ਬੇਨਤੀ ਕੀਤੀ ਤੇ ਸ਼ਿਵ ਜੀ ਮਹਾਰਾਜ ਨੇ ਫਿਰ ਉਹਨਾਂ ਦੀ ਅਰਦਾਸ ਬੇਨਤੀ ਸੁਣੀ। ਸ਼ਿਵ ਜੀ ਮਹਾਰਾਜ ਨੇ ਆਪਣਾ ਅਰਧਨਾਰੀਸ਼ਵਰ ਰੂਪ, ਅੱਧਾ ਸ਼ਿਵ ਜੀ ਮਹਾਰਾਜ ਤੇ ਅੱਧਾ ਪਾਰਵਤੀ ਮਾਤਾ ਦਾ ਰੂਪ ਧਾਰਿਆ ਤੇ ਉਸ ਰਾਖਸ਼ਸ ਦਾ ਵੱਧ ਕੀਤਾ, ਨਾਸ਼ ਕੀਤਾ। ਤੇ ਇਹ ਉਹ ਸ਼ਿਵਲਿੰਗ ਆ ਜਿਹੜਾ ਆਪਣੇ ਆਪ ਧਰਤੀ ਤੋਂ ਸਥਾਪਿਤ ਹੋਇਆ ਆ। ਇਹ ਇੱਕ ਪਾਸੇ ਸ਼ਿਵ ਜੀ ਮਹਾਰਾਜ ਤੇ ਇੱਕ ਪਾਸੇ ਪਾਰਵਤੀ ਮਾਤਾ ਜੀ। ਤੇ ਇਹ ਜਿਹੜਾ ਸ਼ਿਵਲਿੰਗ ਆ, ਇਹ ਇੰਡੀਆ ਦੇ ਵਿੱਚ ਦੋ ਹੀ ਸ਼ਿਵਲਿੰਗ ਆ। ਇੱਕ ਦੱਸਿਆ ਜਾਂਦਾ ਆ ਵੀ ਪਠਾਨਕੋਟ ਦੇ ਲਾਗੇ ਆ, ਡਮਟਾਲ ਏਰੀਏ ਦੇ ਵਿੱਚ, ਦੂਸਰਾ ਸ਼ਿਵਲਿੰਗ ਇਸ ਜਗ੍ਹਾ ਤੇ ਸਥਾਪਿਤ ਆ। ਤੇ ਜਦੋਂ ਉਹਦਾ ਰਾਖਸ਼ਸ ਦਾ ਵੱਧ ਕੀਤਾ, ਰਾਖਸ਼ਸ ਨੂੰ ਮਾਰ ਦਿੱਤਾ, ਤੇ ਉਸ ਤੋਂ ਬਾਅਦ ਸ਼ਿਵ ਜੀ ਮਹਾਰਾਜ ਤੇ ਪਾਰਵਤੀ ਮਾਤਾ ਜੀ ਇਸ ਜਗ੍ਹਾ ਤੇ ਸਥਾਪਿਤ ਹੋ ਗਏ, ਕਹਿੰਦੇ ਇਸੇ ਜਗ੍ਹਾ ਤੇ। ਤੇ ਉਸੇ ਟਾਈਮ ਤੋਂ ਕਹਿੰਦੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਮੇਲੇ ਦਿੰਦੇ ਆ ਤੇ ਉਹਨਾਂ ਦੀਆਂ ਕਰਦੇ ਮਨੋਕਾਮਨਾਵਾਂ ਪੂਰੀਆਂ। ਜਿਹੜਾ ਸ਼ਰਧਾ ਦੇ ਨਾਲ ਇੱਥੇ ਜਲ ਚੜ੍ਹਾਉਂਦਾ, ਉਹਦੇ ਸਾਰੇ ਜਿਹੜੇ ਸ਼ੁਭ ਕੰਮ ਆ, ਸ਼ੁਭ ਇੱਛਾਵਾਂ ਆ, ਉਹ ਕਹਿੰਦੇ ਪੂਰੀਆਂ ਹੁੰਦੀਆਂ ਆ। ਤੇ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਜਗ੍ਹਾ ਤੇ ਆਈਆਂ, ਦਰਸ਼ਨ ਮੇਲੇ ਕੀਤੀਆਂ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਬਨੋੜੇ ਮਹਾਦੇਵ, ਤੇ ਇਹ ਆ ਜੀ ਚੱਲਦਾ ਧੂਣਾ ਬਾਬਾ ਜੀ ਦਾ। ਤੇ ਇਹਦੇ ਬਿਲਕੁਲ ਸਾਹਮਣੇ ਇਹ ਜਿਹੜੇ ਅਰਧ ਨਾਰੀਸ਼ਵਰ ਸ਼ਿਵ ਜੀ ਮਹਾਰਾਜ ਤੇ ਪਾਰਵਤੀ ਮਾਤਾ ਜੀ ਦਾ ਜਿਹੜਾ ਸਰੂਪ ਆ, ਰੂਪ ਆ, ਉਹਦੇ ਬਿਲਕੁਲ ਸਾਹਮਣੇ ਸ਼ਿਵ ਜੀ ਮਹਾਰਾਜ ਦਾ ਸ਼ਿਵਲਿੰਗ ਸਥਾਪਿਤ ਆ। ਇਹ ਵੀ ਬੜਾ ਪ੍ਰਾਚੀਨ ਆ ਤੇ ਇਹ ਵੀ ਕਹਿੰਦੇ ਧਰਤੀ ਦੇ ਵਿੱਚੋਂ ਇੱਥੋਂ ਸਥਾਪਿਤ ਹੋਇਆ ਸੀ, ਧਰਤੀ ਦੇ ਵਿੱਚੋਂ ਹੀ ਆਪਣੇ ਆਪ ਨਿਕਲਿਆ ਸੀਗਾ ਸ਼ਿਵਲਿੰਗ। ਤੇ ਇਹ ਸ਼ਿਵਲਿੰਗ ਦਾ ਜਿਹੜਾ ਆਕਾਰ ਆ, ਇਹ ਵੀ ਦੇਖਿਓ ਤੁਸੀਂ, ਪਿਛਲੇ ਪਾਸੇ ਨੂੰ ਦੇਖਿਓ, ਇਹ ਟੇਢਾ ਹੋਇਆ ਆ ਇੱਦਾਂ ਨਾ। ਤੇ ਗੌਰ ਨਾਲ ਦੇਖੋਗੇ ਤੇ ਜਿੱਦਾਂ ਜਿੱਦਾਂ ਟਾਈਮ ਪੈ ਰਿਹਾ ਤੇ ਉੱਦਾਂ ਉੱਦਾਂ ਇਹ ਇੱਥੋਂ ਵਿੱਚੋਂ ਇਹ ਖੁਰ ਰਿਹਾ ਆ। ਤੇ ਇਹ ਮਹਾਭਾਰਤ ਕਾਲ ਦੇ ਟਾਈਮ ਦੇ ਸ਼ਿਵਲਿੰਗ ਆ। ਤੇ ਇਸ ਜਗ੍ਹਾ ਦੇ ਉੱਤੇ ਜਦੋਂ ਪਾਂਡਵਾਂ ਨੂੰ ਬਨਵਾਸ ਮਿਲਿਆ ਸੀ ਤੇ ਉਹ ਵੀ ਉਸ ਟਾਈਮ ਤੇ ਇਸ ਜਗ੍ਹਾ ਦੇ ਉੱਤੇ ਆਏ ਸੀ, ਤਾਂ ਕੁਝ ਟਾਈਮ ਇਸ ਜਗ੍ਹਾ ਤੇ ਉਹਨਾਂ ਨੇ ਬਤੀਤ ਕੀਤਾ ਸੀ।
ਹਾਂਜੀ, ਜਿਹੜਾ ਇਹ ਉੱਪਰ ਛੱਤ ਦੇਖੋ ਨਾ ਤੁਸੀਂ ਅੱਛੀ ਤਰ੍ਹਾਂ।
ਹਾਂਜੀ, ਹਾਂਜੀ, ਹਾਂਜੀ।
ਜਿਵੇਂ ਆਪਾਂ ਅੱਜ ਦੇ ਟਾਈਮ ਦੇ ਵਿੱਚ ਸੀਮਿੰਟ ਦੇ ਬਣਾਏ ਹੋਏ ਮਕਾਨ ਵੀ ਗਿਰ ਜਾਂਦੇ ਆ।
Yes, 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 yes.
ਹੈ ਨਾ ਜੀ?
ਹਾਂਜੀ।
ਇਹਦੀ ਕਲਾਕਾਰੀ ਦੇਖੋ ਕਿ ਇਹ ਬਿਨਾਂ ਸੀਮਿੰਟ ਤੋਂ ਕਿਸ ਢੰਗ ਨਾਲ ਬਣਾਇਆ ਗਿਆ ਹੈ ਔਰ ਬਿਨਾਂ ਸੀਮਿੰਟ ਤੋਂ ਇਹ ਟਿਕਿਆ ਹੈ ਬਿਲਕੁਲ।
ਘੱਟੋ ਘੱਟ 5000 ਸਾਲ ਪੁਰਾਣਾ ਦਰਬਾਰ ਹੈ।
ਲਗਭਗ ਹੈ ਜੀ।
ਲਗਭਗ।
ਔਰ ਇਹ ਕਿੰਨੇ ਭੂਕੰਪ ਵੀ ਆਉਂਦੇ ਆ।
ਤੇ ਫਿਰ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਉਹ ਨਹੀਂ ਹੈਗਾ।
ਹੁਣ ਮੈਂ ਦੇਖਿਆ ਜਿਹੜਾ ਸ਼ਿਵਲਿੰਗ ਹੈ ਨਾ, ਇੱਥੋਂ ਆ ਭੁਰ ਰਿਹਾ, ਇਹਦੇ ਉੱਤੋਂ ਨਿਕਲ ਰਿਹਾ, ਵਿੱਚੋਂ ਇਦਾਂ ਪਾਣੀ ਪੈ ਰਿਹਾ ਉਹਦੇ ਉੱਤੇ ਜਦੋਂ ਜਲ ਚੜਾਉਂਦੇ ਆ ਤੇ ਆ ਵਿੱਚੋਂ ਖੁਰ ਰਿਹਾ ਆ।
ਹੋ ਸਕਦਾ ਹੈ ਨਾ ਜੀ, ਕਿਉਂਕਿ ਮੈਂ ਵੀ ਦੇਖਿਆ ਹੈ 2 ਦਿਨ ਪਹਿਲਾਂ ਵੀ ਕੁਝ ਏਦਾਂ ਹੋ ਰਿਹਾ ਹੈ।
ਹਨਾ? ਤੇ ਫਿਰ ਜਿਹੜਾ ਇਹਦਾ ਆਕਾਰ ਤਿਰਛਾ ਪਹਿਲਾਂ ਹੀ ਆ।
ਇਹ ਤਾਂ ਪਹਿਲੇ ਹੀ ਤਿਰਛਾ ਹੈ, ਪਰ ਕੁਝ ਜਲ ਚੜਾਉਣ ਤੋਂ ਬਾਅਦ ਇਦਾਂ ਆਪਣੇ ਹੱਥ ਵੀ ਜ਼ੋਰ-ਜ਼ੋਰ ਦੀ ਰਗੜਦੇ ਆ ਨਾ ਜੀ।
ਹਾਂ, ਹਾਂ।
ਉੱਤੇ। ਹੋ ਸਕਦਾ
ਤੇ ਇਹ ਜਿਹੜੀਆਂ ਲਾਈਨਾਂ ਆ, ਇਹ ਪਹਿਲਾਂ ਤੋਂ ਪਹਿਲਾਂ ਤੋਂ ਹੀ ਆ ਨਾ?
ਸਭ ਕੁਝ ਪਹਿਲਾਂ। ਪਹਿਲਾਂ ਤੋਂ ਹੀ ਆ। ਇਹ ਤੁਹਾਡੇ ਬੰਨੇ ਸਰਕਾਰੀ ਸਕੂਲ ਆ।
ਇਹ ਵੀ ਸ਼ਿਵਲਿੰਗ ਉਸੇ ਟਾਈਮ ਦਾ ਹੈ?
ਹਾਂਜੀ, ਪਹਿਲਾਂ ਦੇ।
ਓਕੇ, ਤਿੰਨ ਸ਼ਿਵਲਿੰਗ ਆ।
ਹਾਂਜੀ।
ਇੱਕ ਅੰਦਰ ਇੱਧਰ ਆ। ਹਾਂਜੀ। ਇੱਕ ਇਹ ਆ ਤੇ ਇੱਕ ਅਰਧ ਨਾਰੇਸ਼ਵਰ, ਸ਼ਿਵ ਜੀ ਮਹਾਰਾਜ ਤੇ ਪਾਰਵਤੀ ਮਾਤਾ ਜੀ ਦਾ, ਜਿਹੜਾ ਰੂਪ ਆ।
ਅਰਧ ਨਾਰੇਸ਼ਵਰ। ਹਾਂਜੀ, ਹਾਂਜੀ। ਹਾਂਜੀ।
ਤੇ ਜਿਹੜੇ ਨੰਦੀ ਕਹਿੰਦੇ ਖੂਹ ਚੋਂ ਨਿਕਲੇ ਸੀ, ਉਹ ਇਹ ਆ ਜਾਂ ਉਹ ਉਧਰ ਹੀ ਆ? ਉਧਰਲੀ ਸਾਈਡ ਆ। ਤੇ ਦੱਸਿਆ ਜਾਂਦਾ ਵੀ ਇੱਥੇ ਨਾ ਜਦੋਂ ਆ ਥੱਲੇ ਇੱਧਰ ਖੂਹ ਆ ਪਹਾੜ ਦੇ ਨਾਲ ਹੀ ਇੱਕ ਸਾਈਡ ਦੇ ਉੱਤੇ, ਮੰਦਿਰ ਦੇ ਬਿਲਕੁਲ ਲਹਿੰਦੇ ਬੰਨੇ, ਤੇ ਉਹ ਜਦੋਂ ਖੂਹ ਦੀ ਕਹਿੰਦੇ ਉੱਥੋਂ ਪਟਾਈ ਹੋਈ ਤੇ ਇਹ ਖੂਹ ਦੇ ਵਿੱਚੋਂ ਨਾ ਖੂਹ ਪੱਟ ਰਹੇ ਸੀਗੇ ਤੇ ਉਹਦੇ ਵਿੱਚੋਂ ਨੰਦੀ ਨਿਕਲੇ ਸੀਗੇ। ਤੇ ਦੱਸਿਆ ਜਾਂਦਾ ਵੀ ਹੋ ਸਕਦਾ ਵੀ ਜਦੋਂ ਪਾਂਡਵ ਇਸ ਜਗ੍ਹਾ ਤੇ ਆਏ ਆ ਤੇ ਹੋ ਸਕਦਾ ਉਹਨਾਂ ਨੇ ਨੰਦੀ ਬਣਾਇਆ ਹੋਵੇ ਤਾਂ ਉਹ ਉਹਨਾਂ ਕੋ ਖੰਡਿਤ ਹੋ ਗਿਆ ਸੀ, ਕਹਿੰਦੇ ਇਹ ਕੰਨ ਹੈ ਨਹੀਂ ਸੀ, ਇਸ ਕਰਕੇ ਉਹ ਵਿੱਚੇ ਹੀ ਰਹਿ ਗਿਆ ਹੋਵੇ ਨਾ। ਤੇ ਮਾਨਤਾ ਤਾਂ ਕਈ ਆ। ਬਾਕੀ ਇਹ ਨੰਦੀ ਉਹ ਅੱਜ ਵੀ ਇੱਥੇ ਹੀ ਆ, ਥੱਲੇ ਖੱਡ ਦੇ ਵਿੱਚ ਆ, ਉਹ ਖੂਹ ਦੇ ਲਾਗੇ ਕਹਿੰਦੇ ਪਿਆ ਆ, ਅੱਜ ਵੀ ਉਹ ਉਦਾਂ ਹੀ ਆ ਉਸ ਜਗ੍ਹਾ ਦੇ ਉੱਤੇ ਨਾ। ਤੇ ਬਨੋੜੇ
ਬਨੋੜੇ
ਮਹਾਦੇਵ, ਬਨੋੜੇ ਮਹਾਦੇਵ। ਇੱਕ ਚੀਜ਼ ਸਾਨੂੰ ਪੰਡਤ ਹੋਰਾਂ ਨੇ ਦੱਸੀ ਆ ਹੁਣੇ ਹੀ ਵੀ ਇਹ ਜਿਹੜਾ ਦਰਖਤ ਆ ਨਾ, ਕਹਿੰਦੇ ਜਦੋਂ ਆਪਾਂ ਦਰਸ਼ਨ ਮੇਲੇ ਕਰਨ, ਦਰਸ਼ਨ ਕਰਨ ਆਉਂਦੇ ਹੀ ਆ ਅੰਦਰ, ਤੇ ਨਾਲ ਹੀ ਸੱਜੇ ਹੱਥ ਜਿਹੜਾ ਦਰਖਤ ਆ, ਇਹ ਹੈਗਾ ਰੁਦਰਾਕਸ਼ ਦਾ। ਤੇ ਰੁਦਰਾਕਸ਼ ਜਿਹੜਾ ਸਾਨੂੰ ਇਹ ਕਿੰਨੇ ਮੁਖੀ ਆ, ਨਹੀਂ, ਉਹ ਤਾਂ ਚਲੋ ਜਦੋਂ ਲਿਥਦਾ ਉਸ ਤੋਂ ਬਾਅਦ ਹੀ ਪਤਾ ਲੱਗਦਾ ਆ।
ਕਿੰਨੇ ਮੁਖੀ ਆ,
ਤੇ ਰੁਦਰਾਕਸ਼ ਦਾ ਦਰਖਤ ਆ। ਤੇ ਜਦੋਂ ਵੀ ਤੁਸੀਂ ਬਨੋੜੇ ਮਹਾਦੇਵ ਆਉਂਦੇ ਆ, ਤੁਸੀਂ ਇਹ ਟਰਾਈ ਕਰ ਸਕਦੇ ਜੇ ਤੁਹਾਨੂੰ ਹੋ ਸਕਦਾ ਬਈ ਤੁਹਾਨੂੰ ਰੁਦਰਾਕਸ਼ ਇੱਥੋਂ ਮਿਲ ਵੀ ਸਕਦਾ ਆ।
ਵੱਡਾ ਦਰਖਤ।
ਹਾਂਜੀ, ਤੇ ਬਾਕੀ ਇਹ ਜਿਹੜਾ ਸਾਹਮਣੇ ਸਰੋਵਰ ਆ, ਇਹ ਵੀ ਕਾਫੀ ਡੂੰਘਾ ਆ ਕਹਿੰਦੇ। ਤੇ ਜਦੋਂ ਸ਼ਿਵਰਾਤਰੀ ਹੁੰਦੀ ਆ ਤੇ ਇਹਦੇ ਉੱਤੇ ਨਾ ਲਛਮਣ ਝੂਲਾ ਬਣਾਇਆ ਜਾਂਦਾ ਕਹਿੰਦੇ। ਲਛਮਣ ਝੂਲਾ ਬੱਚਿਆਂ ਲਈ ਬਣਾਇਆ ਜਾਂਦਾ ਤੇ ਬੱਚੇ ਉਹਨੂੰ ਝੂਟਦੇ ਆ ਤੇ ਸ਼ਿਵਰਾਤਰੀ ਤੋਂ ਬਾਅਦ ਫਿਰ ਉਹਨੂੰ ਲਾਹ ਦਿੱਤਾ, ਮਤਲਬ ਖੋਲ੍ਹ ਦਿੱਤਾ ਜਾਂਦਾ ਆ ਨਾ। ਉਹਦਾ ਫਾਊਂਡੇਸ਼ਨ ਵੈਸੇ ਬੱਝਾ ਆ ਪੂਰਾ, ਲੋਹੇ ਦੇ ਐਂਗਲ ਲਾ ਕੇ ਵਾਇਰਾਂ ਲਾਈਆਂ ਹੋਈਆਂ ਆ ਨਾ। ਤੇ ਬਾਕੀ ਪੀਰ ਨਿਗਾਹੇ ਦੇ ਬਿਲਕੁਲ ਲਾਗੇ ਆ, ਪੀਰ ਨਿਗਾਹੇ ਤੋਂ 7 ਕਿਲੋਮੀਟਰ ਦੂਰੀ ਤੇ ਆ ਇਹ ਸਥਾਨ।
ਉਹਦੇ ਉੱਤੋਂ
ਤੇ ਦਰਸ਼ਨ ਮੇਲੇ ਕਰੋ ਜੀ। ਤੇ ਹੁਸ਼ਿਆਰਪੁਰ ਤੋਂ ਤਕਰੀਬਨ ਪੈ ਜਾਂਦਾ 50 ਕੁ ਕਿਲੋਮੀਟਰ ਦੂਰੀ ਦੇ ਉੱਤੇ। ਤੇ ਬਹੁਤ ਹੀ ਵਧੀਆ, ਬਹੁਤ ਹੀ ਪੀਸਫੁਲ, ਬਹੁਤ ਹੀ ਸ਼ਾਂਤਮਈ, ਹੈ ਨਾ। ਤੇ
ਬੜਾ ਰਮਣੀਕ।
ਸਥਾਨ ਹੈ।
ਬਿਲਕੁਲ ਜੀ, ਬਿਲਕੁਲ, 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 ਬਿਲਕੁਲ। ਆਨੰਦ ਆਉਂਦਾ ਜੀ, ਆਨੰਦ। ਮੈਨੂੰ 2 ਘੰਟੇ ਹੋਏ, ਪਤਾ ਨਹੀਂ ਲੱਗਾ। ਸ਼ਾਂਤੀ ਦੇ ਨਾਲ ਬੈਠੇ ਸੀਗੇ ਨਾ। ਤੇ
ਜਿਹੜੇ ਸੱਜਣ ਇੱਥੇ ਆਉਂਦੇ ਆ, ਉਹ ਇਹ ਕਹਿੰਦੇ ਵੀ ਜਾਣ ਨੂੰ ਮਨ ਨਹੀਂ ਕਰਦਾ।
ਅਰੇ ਕਿਆ ਬਾਤ ਹੈ, ਕਿਆ ਬਾਤ ਹੈ। ਤੇ ਨਾਲੇ ਹੀ ਦੂਸਰੀ ਸਾਈਡ ਜਦੋਂ ਥੱਲੇ ਉਤਰਦੇ, ਇੱਧਰਲੇ ਪਾਸੇ ਲੰਗਰ ਹਾਲ ਵੀ ਬਣਿਆ ਆ ਤੇ ਨਾਲ ਬਿਲਡਿੰਗ ਦਾ ਕੰਮ ਵੀ ਚੱਲ ਰਿਹਾ। ਤੇ ਇਹ ਆ ਜੀ ਸ਼ਿਵ ਜੀ ਮਹਾਰਾਜ ਦੇ ਸਰੂਪ, ਵਿਰਾਟ ਰੂਪ ਬਣਾਇਆ ਆ ਤੇ ਕਰੋ ਦਰਸ਼ਨ ਮੇਲੇ। ਤੇ ਇੱਧਰਲੇ ਪਾਸੇ ਲੰਗਰ ਚੱਲਦਾ ਤੇ ਨਾਲ ਚਾਹ ਦਾ ਲੰਗਰ ਵੀ ਚੱਲਦਾ ਆ। ਤੇ ਹਫ਼ਤੇ 'ਚ ਇੱਕ ਦਿਨ ਕਹਿੰਦੇ ਇੱਥੋਂ ਲੰਗਰ ਜਾਂਦਾ ਪੀਜੀਆਈ। ਮਹੀਨੇ 'ਚ, ਸੌਰੀ, ਮਹੀਨੇ ਦੇ ਵਿੱਚ ਇੱਕ ਦਿਨ ਇਸ ਜਗ੍ਹਾ ਤੋਂ ਲੰਗਰ ਪੀਜੀਆਈ ਜਾਂਦਾ ਆ ਬਣਾ ਕੇ। ਤੇ ਆਹ ਲਓ ਜੀ, ਲੰਗਰ ਵੀ ਬਹੁਤ ਸਫਾਈ ਦੇ ਵਿੱਚ ਆ। ਤੇ ਇਸ ਜਗ੍ਹਾ ਦੇ ਉੱਤੇ ਇੱਧਰੋਂ ਪਲੇਟਾਂ ਲਓ ਤੇ ਇੱਥੋਂ ਚਣੇ, ਪੂਰੀਆਂ ਤੇ ਦਾਲ ਲੈ ਕੇ ਤੇ ਤੁਸੀਂ ਇੱਥੇ ਬਾਹਰ ਬਹਿ ਕੇ ਛਕ ਸਕਦੇ ਆ, ਜਿੱਦਾਂ ਸੰਗਤਾਂ ਛਕ ਰਹੀਆਂ ਆ ਨਾ। ਤੇ ਇੱਕ ਚੀਜ਼ ਜਿਹੜੀ ਇੱਥੇ ਬਹੁਤ ਵਧੀਆ ਲੱਗੀ ਮੈਨੂੰ, ਬਈ ਕਹਿੰਦਾ, "ਜੈ ਸ਼੍ਰੀ ਬਨੋੜੇ ਮਹਾਦੇਵ, कोई भी गरीब बेसहारा जो राशन लेने में असमर्थ हो, वह कृपया श्री बनोड़े महादेव मंदिर कमेटी से संपर्क ਕਰ ਸਕਦਾ ਹੈ ਨਾ।" ਤੇ ਧੰਨਵਾਦ ਉਹਨਾਂ ਦਾ ਕਹਿੰਦੇ ਬਹੁਤ ਬਹੁਤ। ਜੈ ਬਾਬਾ ਬਰਫਾਨੀ, भूखे को अन्न और प्यासे को पानी। ਤੇ ਉਹਨਾਂ ਦਾ ਸੰਪਰਕ ਦਾ ਨੰਬਰ ਵੀ ਦਿੱਤਾ ਹੋਇਆ ਹੈ। ਤੇ ਸ਼੍ਰੀ ਬਨੋੜੇ ਮਹਾਦੇਵ ਮੰਦਿਰ ਚਤਾੜਾ, ਤਹਿਸੀਲ ਵ ਜ਼ਿਲ੍ਹਾ ਊਨਾ, ਹਿਮਾਚਲ ਪ੍ਰਦੇਸ਼, ਫ੍ਰੀ ਲੰਗਰ ਸੇਵਾ ਪੀਜੀਆਈ ਚੰਡੀਗੜ੍ਹ, ਜਿਹੜਾ ਕਹਿੰਦੇ ਮਹੀਨੇ 'ਚ ਇੱਕ ਵਾਰੀ, ਇੱਕ ਵਾਰੀ ਜਾਂਦਾ ਹੈ ਨਾ। ਤੇ ਇਹ ਇੱਥੇ ਦਾ ਵਿਊ ਆ ਸ਼ਾਨਦਾਰ। ਤੇ ਇੱਧਰਲੇ ਪਾਸੇ ਪ੍ਰਾਇਮਰੀ ਸਕੂਲ ਵੀ ਵਿੱਚ ਹੀ ਆ। ਇਹ ਹੈ ਜੀ ਸਰਕਾਰੀ ਪ੍ਰਾਇਮਰੀ ਸਕੂਲ ਚਤਾੜਾ, ਮੰਦਿਰ ਦੇ ਬਿਲਕੁਲ ਨਾਲ, ਮੰਦਿਰ ਦੇ ਵਿੱਚ ਹੀ ਆ। ਜਿਹੜਾ ਸ਼ਿਵਰਾਤਰੀ ਨੂੰ ਲక్ష్ਮਣ ਝੂਲਾ ਬਣਾਉਂਦੇ, ਉਹਦਾ ਫਾਊਂਡੇਸ਼ਨ ਇਹਨਾਂ ਨੇ ਆਪ ਬੰਨ੍ਹਿਆ ਆ। ਲੋਹੇ ਦਾ ਜਿਹੜਾ ਫਾਊਂਡੇਸ਼ਨ ਆ, ਇਹ ਪੱਕਾ ਇਹਨਾਂ ਨੇ ਬੰਨ੍ਹ ਦਿੱਤਾ ਇੱਕ ਵਾਰੀ ਨਾ। ਤੇ ਆਹ ਜਿਹੜੀਆਂ ਵਾਇਰਾਂ ਜਾਂਦੀਆਂ ਆ ਨਾ, ਇਹ ਇੱਧਰਲੇ ਖੰਭੇ ਤੋਂ ਆਹ ਜਿਹੜਾ ਤਲਾਅ ਆ ਇਹਦੇ ਪਰਲੇ ਪਾਸੇ, ਇਹਦੇ ਨਾਲ ਇਹਨੂੰ ਫਿਰ ਬੁਣ ਦਿੰਦੇ ਆ ਵਿੱਚੋਂ ਤੇ ਉੱਪਰੋਂ ਫੜ ਕੇ ਕਹਿੰਦੇ ਇਹਨੂੰ ਪੂਰਾ ਉੱਥੇ ਤੱਕ ਮਤਲਬ ਕਿ ਇਹਦੇ ਉੱਤੇ ਵਿੱਚੋਂ ਦੀ ਤੁਰ ਕੇ ਉੱਧਰ ਨੂੰ ਜਾਂਦੇ ਤੇ ਉੱਧਰੋਂ ਇੱਧਰਲੀ ਸਾਈਡ ਆਉਂਦੇ ਆ ਤੇ ਇਹ ਪੂਰਾ ਹਿਲਦਾ ਆ ਇੱਦਾਂ ਇੱਦਾਂ, ਜਿੱਦਾਂ ਲక్ష్ਮਣ ਝੂਲਾ ਰਿਸ਼ੀਕੇਸ਼ ਹਿਲਦਾ ਆ ਨਾ, ਸੇਮ ਉਹੀ ਚੀਜ਼ ਦਾ ਉਸੇ ਹੀ ਉਹਦੀ ਤਰਜ਼ ਦੇ ਉੱਤੇ ਇਹਨੂੰ ਬਣਾਇਆ ਜਾਂਦਾ ਆ ਨਾ। ਤੇ ਬਣਾਉਂਦੇ ਸ਼ਿਵਰਾਤਰੀ ਵਾਲੇ ਦਿਨ ਹੀ ਆ। ਉਹਨਾਂ ਦਿਨਾਂ ਦੇ ਵਿੱਚ ਇੱਕ ਦੋ ਦਿਨ ਸ਼ਾਇਦ ਰਹਿੰਦਾ ਹੈ ਨਾ ਇਹ, ਤੇ ਉਸ ਤੋਂ ਬਾਅਦ ਇਹਨੂੰ ਲਾਹ ਦਿੰਦੇ ਆ ਨਾ। ਤੇ ਬਹੁਤ ਹੀ ਆਨੰਦ ਆ, ਬਹੁਤ ਹੀ ਵਧੀਆ ਇੱਥੇ ਦਾ ਨਜ਼ਾਰਾ ਆ ਦੇਖਣ ਨੂੰ ਲੱਗਦਾ। ਦੇਖੋ ਪੂਰੇ ਸਰੋਵਰ ਆ, ਪਿੱਛੇ ਮੰਦਿਰ ਬਣਿਆ ਤੇ ਜਿਹੜਾ ਪਿੱਛੇ ਤੁਸੀਂ ਪਹਾੜ ਦੇਖ ਰਹੇ ਆ, ਉਹ ਸਾਹਮਣੇ ਉੱਪਰ ਆ, ਇਹਦੇ ਉੱਪਰ ਆ ਜੀ ਭਰਥੀਨਾਥ ਜੀ ਦਾ ਦਰਬਾਰ, ਭਰਥੀਨਾਥ ਜੀ ਦਾ ਮੰਦਿਰ। ਇਹਦੀ ਬੈਕ ਸਾਈਡ ਤੇ ਲਠਿਆਣੀ ਪੈ ਜਾਂਦਾ ਆ ਤੇ ਇੱਧਰ ਪੈ ਜਾਂਦਾ ਆ ਨੰਗਲ। ਤੇ ਪੀਰ ਨਿਗਾਹੇ ਤੋਂ ਇਹ ਪੈਂਦਾ ਕੋਈ 7 ਕੁ ਕਿਲੋਮੀਟਰ ਦੀ ਦੂਰੀ ਤੇ ਆ ਇਹ ਨਾ, 7 ਕਿਲੋਮੀਟਰ ਦੀ ਦੂਰੀ ਤੇ ਬਿਲਕੁਲ।
ਤੇ ਆਜੋ ਹੁਣ ਦਰਸ਼ਨ ਕਰਦੇ ਆ ਜਿਹੜਾ ਨੰਦੀ 5000 ਸਾਲ ਬਾਅਦ ਖੂਹ ਵਿੱਚੋਂ ਨਿਕਲਿਆ ਉਹਦੇ। ਤੇ ਜਿਹੜਾ ਤੁਸੀਂ ਇਹ ਦੇਖ ਰਹੇ ਆ, ਆਹ ਖੂਹ ਦੀ ਜਦੋਂ ਪਟਾਈ ਹੋਈ ਸੀ ਨਾ, ਤੇ ਇਹ ਸੀ ਨੰਦੀ, ਜਿਹੜਾ ਦੱਸਿਆ ਜਾਂਦਾ ਵੀ 5000 ਸਾਲ ਪੁਰਾਣਾ ਨੰਦੀ ਹੈ। ਇਸ ਖੂਹ ਦੀ ਪਟਾਈ ਦੇ ਦੌਰਾਨ ਨਿਕਲਿਆ ਸੀਗਾ। ਤੇ ਇਹ ਸਾਹਮਣੇ ਆ ਜੀ ਬਨੋੜੇ ਮਹਾਦੇਵ, ਇਹ ਬਿਲਕੁਲ ਬਨੋੜੇ ਮਹਾਦੇਵ ਦੇ ਲਾਗੇ ਇਹ ਸਥਾਨ ਆ ਤੇ ਜਿੱਥੋਂ 5000 ਸਾਲ ਪੁਰਾਣਾ ਨੰਦੀ ਨਿਕਲਿਆ ਸੀ ਤੇ ਇਹ ਖੰਡਿਤ ਹੋਇਆ ਨੰਦੀ ਆ ਕਹਿੰਦੇ। ਤੇ ਇਹ ਵੀ ਜੋੜ ਕੇ ਦੇਖਿਆ ਜਾਂਦਾ ਇੱਥੇ ਦੇ ਇਤਿਹਾਸ ਦੇ ਨਾਲ ਬਈ ਇਹ ਜਿਹੜੇ ਸ਼ਿਵ ਜੀ ਮਹਾਰਾਜ ਦੇ ਸ਼ਿਵਲਿੰਗ ਦੇ ਸਾਹਮਣੇ ਨੰਦੀ ਰੱਖੇ ਹੋਏ ਆ, ਤੇ ਸ਼ਾਇਦ ਇਹ ਵੀ ਉੱਥੇ ਰੱਖਣਾ ਸੀਗਾ ਇਹਨੂੰ, ਤੇ ਇਹ ਖੰਡਿਤ ਹੋ ਗਿਆ ਸੀ, ਇਸ ਕਰਕੇ ਇਹਨੂੰ ਉੱਥੇ ਨਹੀਂ ਰੱਖਿਆ ਗਿਆ, ਕਿਉਂਕਿ ਇੱਕ ਸ਼ਿਵਲਿੰਗ ਦੇ ਸਾਹਮਣੇ ਨੰਦੀ ਆ, ਜਿਹੜਾ ਦੂਜਾ ਅਰਧ ਨਾਰੇਸ਼ਵਰ ਪਾਰਵਤੀ ਤੇ ਸ਼ਿਵ ਜੀ ਮਹਾਰਾਜ ਦਾ ਇਕੱਠਾ ਸਰੂਪ ਆ ਸ਼ਿਵਲਿੰਗ, ਉਹਦੇ ਸਾਹਮਣੇ, ਤੇ ਹੋ ਸਕਦਾ ਇਹ ਨੰਦੀ ਉਹਦੇ ਲਈ ਬਣਾਇਆ ਹੋਵੇ ਤੇ ਜਿਹੜਾ ਖੰਡਿਤ ਹੋ ਗਿਆ ਮੁੜ ਕੇ ਉੱਥੇ ਨਹੀਂ ਰੱਖਿਆ ਸੀਗਾ ਨਾ। ਤੇ ਇਹ ਆ ਜੀ ਉਹ ਦਰਬਾਰ ਬਨੋੜੇ ਮਹਾਦੇਵ। ਜਦੋਂ ਤੁਸੀਂ ਜਾਂਦੇ ਆ, ਜਿਹੜੀ ਇੱਥੇ ਦੀ ਬਨਸਪਤੀ, ਇੱਥੇ ਦੀ ਆਬੋ ਹਵਾ, ਇੱਧਰ ਦਾ ਆਲਾ ਦੁਆਲਾ ਆ, ਬਿਲਕੁਲ ਅਲੱਗ ਆ, ਬਿਲਕੁਲ ਡਿਫਰੈਂਟ ਆ। ਇੱਕ ਤੁਹਾਨੂੰ ਵੱਖਰਾ ਅਹਿਸਾਸ ਹੁੰਦਾ ਇਸ ਜਗ੍ਹਾ ਤੇ ਜਾ ਕੇ। ਇੱਕ ਵਾਰੀ ਦਰਸ਼ਨ ਜ਼ਰੂਰ ਕਰੋ। ਇਸ ਵੀਡੀਓ 'ਚ ਇੰਨਾ ਹੀ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast.